ਕੱਲ ਕੱਤ ਸਵਰਿਤ ਤੱਕ ਜੀ ਹਾਂ ਜੀ ਹਾਂ ਬੋਲੋ ਜੀ ਕਮੇਟੀ ਦਾ ਮਿਸਾਲ ਸਰਕਾਰ ਕUNCIL ਜੀ ਅ ਦੇਖੋ ਤੁਹਾਨੂੰ ਸਾਹਿਬ ਕUNCIL ਜੀ ਚੇ ਕਰ ਲੈ ਥੋੜਾ ਸਾਡੀ ਬਹੁਤ ਹੀ ਸਰਕਾਰ ਜੋ ਖਸਤੀ ਨੇ ਲੇਖ ਨੇ ਗੁਰਸਖ ਨੇ ਬੇਤ ਨੇ ਮੀਂਹ ਮਾਸਾਰ ਚੰਗੀ ਦੇਖ ਵਾਲੇ ਬਹੁਤ ਵੱਡੇ ਇਨਸਾਨ ਨੇ ਔਰ ਗੁਰੂ ਸਾਹਿਬ ਨੇ ਬਹੁਤ ਦੇਰ ਬਾਅਦ ਵਰਤ ਕਿਰਪਾ ਕੀਤੀ ਹੈ ਜਿਵੇਂ ਦੱਸਿਆ ਪਤਾ ਜੀ ਨੇ ਕਿ ਸ਼ਤੀ 37 ਸਾਲ ਦੇ ਬਾਅਦ ਜਿਹੜਾ ਘਰ ਦੇ ਵਿੱਚ ਬਰਾਉਣ ਫੂਲਸਾ ਬਨੇ ਬਖਸ਼ੀ ਹੈ ਪੁੱਤ ਦੀ ਰਾਤ ਬਖਸ਼ੀ ਹੈ ਉਹਦੇ ਵਿਦਾਇਕ ਦੇਣ ਵਾਸਤੇ ਅੱਜ ਅਸੀਂ ਪਰਿਵਾਰਕ ਤੌਰ ਤੇ ਮਾਨ ਜੋ ਪ੍ਰਧਾਨ ਸਾਹਿਬ ਦੇ ਗ੍ਰੈਨਡਫਾਦਰ ਦੇ ਕੋਲ ਜੀ ਸੀ। ਉਸ ਸੀਫੇ ਤੇ ਬਾਰਤਲਾਪ ਵੀ ਹੈ। ਅੱਜ ਅਸੀਂ ਫੇ ਤੇ ਕੋਈ ਬਾਰਤਲਾਪ ਨਹੀਂ। ਅ ਦੇਖੋ ਬੇਥੀ ਕਿਤਨੀ ਆ ਕਿ ਜੀਆਂ ਜਿਹੜੀ ਦੇਖ ਵਾਲੇ ਪ੍ਰਧਾਨ ਜੀ ਦੇ ਦੇਖ ਹੈ ਇਹ ਜਿਹੇ ਲੋਕਾਂ ਦੇ ਸ਼ਰਮ ਨਹੀਂ ਹੋ ਦੁਬਾਰਾ ਪ੍ਰਬੰਧਕ ਕਮੇਟੀ ਨੂੰ ਸੀਰੀ ਅਕਾਲਤਖ ਸਾਹਿਬ ਨੂੰ ਬਹੁਤ ਜ਼ਰੂਰਤ ਹੈ। ਕੁੜਾਇਏ ਤੇ ਗੁਰਸੇ ਜਿਹੜੇ ਨੇ ਉਹ ਬਹੁਤ ਬਹੁਤ ਜ਼ਰੂਰੀ ਹੈ ਜੀ ਫਿਰ ਸਾਹਿਬ ਜਿਹੜੀ ਪਾਣੀ ਮੈਮਰੀ ਕਮੇਟੀ ਦੀ ਮੀਟਿੰਗ ਤੋਂ ਕਿੱਥੀ ਸੌਰੀ ਤੇ ਕੀ ਐਕਸ਼ਨ ਲੈ ਬਸ ਬਚਾਰ ਰਹੇ ਆ ਸਰ ਇੱਕ ਬੁਝਾ ਅਹਿਮ ਕੁਐਸਚਨ ਵੀ ਹਰ ਮਰ ਰਿਹਾ ਹੈ ਲੇ ਕੁਣਾਗੇ ਸਰ ਦਾ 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 ਕਿੱਦਾਂ ਰਿਹਾ ਹੈ ਉਹ ਉਹ ਇਦਾਂ ਦੀ ਬਿਆਨਬਾਜ਼ੀ ਨੂੰ ਕੀ ਸਮਝਦੇ ਹੋ ਯਾਰ ਪਲੀਜ਼ ਇੱਕ ਮਿੰਟ ਸਾਹਮਣੇ ਅਲੰਗਰ ਬਿਲਕੁਲ ਚਲਣੀ ਨਹੀਂ ਪਲੀਜ਼ ਇੱਕ ਮਿੰਟ ਇੱਕ ਬੰਦਾ ਸਾਹਮਣੇ ਹਾਂ ਜੀ ਯਾਰ ਕਿ ਜਦੋਂ ਹਰਕੀ ਸਿੰਘ ਦੀ ਪੋਲਿਟਿਕਲ ਸਟੇਟਾਂ ਦੇ ਉੱਤੇ ਬਿਆਨਬਾਜ਼ੀ ਕਰ ਰਿਹਾ ਸ਼ੋਮਨੀ ਕੱਲ ਕੱਲ ਬਾਰੀ ਆ ਐਚਪੀਸੀ ਬਾਰੇ ਉਹਦੇ ਬਾਰੇ ਕੀ ਕੀ ਉਹ ਆਜ਼ਾਦ ਨੇ ਉਹ ਇਹਦਾ ਗੱਲ ਉਹ ਜੀ ਸਕਦੇ ਨੇ ਉਹ ਆਜ਼ਾਦ ਨੇ